ਹਾਂਜੀ, YouTube ਉੱਪਰ ਆਪਣੇ ਹੀ ਚੈਨਲ ਤੋਂ ਆਪਣੀ ਹੀ ਵੀਡੀਓ ਦੇਖਣ ਦੇ ਕੀ ਫਾਇਦੇ ਨੇ ਤੇ ਕੀ ਨੁਕਸਾਨ ਨੇ? ਹਰ ਇੱਕ ਨਵੇਂ ਯੂਟਿਊਬਰ ਦੇ ਦਿਮਾਗ ਦੇ ਵਿੱਚ ਇਹ ਸਵਾਲ ਹੁੰਦਾ ਹੈ ਕਿ ਮੈਂ ਆਪਣੀ ਵੀਡੀਓ ਦੇਖਾਂ ਜਾਂ ਨਾ ਦੇਖਾਂ, ਜਾਂ ਮੈਨੂੰ ਆਪਣੀ ਵੀਡੀਓ ਦੇਖਣ ਦੇ ਕੀ ਫਾਇਦੇ ਨੇ ਤੇ ਕੀ ਨੁਕਸਾਨ ਨੇ। ਔਰ ਇਸ ਮੈਟਰ ਤੇ ਹੋਰ ਵੀ ਬਹੁਤ ਵੀਡੀਓਜ਼ ਬਣਾਈਆਂ ਹੋਈਆਂ ਨੇ, ਪਰ ਆਪਾਂ ਪੰਜਾਬੀ ਦੇ ਵਿੱਚ ਬਹੁਤ ਹੀ ਸੌਖੇ ਸ਼ਬਦਾਂ ਦੇ ਵਿੱਚ ਤੁਹਾਨੂੰ ਸਮਝਾਵਾਂਗੇ ਕਿ YouTube ਤੇ ਆਪਣੇ ਚੈਨਲ ਤੋਂ ਆਪਣੀ ਹੀ ਵੀਡੀਓ ਦੇਖਣ ਦੇ ਕੀ ਨੁਕਸਾਨ ਨੇ, ਕੀ ਫਾਇਦੇ ਨੇ। ਇੱਥੇ ਦੋ ਸਥਿਤੀਆਂ ਨੇ। ਇੱਕ ਤਾਂ ਚੈਨਲ ਮੋਨੀਟਾਈਜ਼ ਹੈ ਤਾਂ ਉਸ ਤੋਂ ਬਾਅਦ ਦੇਖ ਰਹੇ ਹਾਂ ਵੀਡੀਓ ਆਪਾਂ। ਇੱਕ ਮੋਨੀਟਾਈਜ਼ ਨਹੀਂ ਹੈਗਾ, ਨਵਾਂ ਚੈਨਲ ਹੈ, ਉਦੋਂ ਵੀ ਆਪਾਂ ਵੀਡੀਓ ਪਾਈ ਤੇ ਵੀਡੀਓ ਦੇਖ ਰਹੇ ਹਾਂ। ਮਤਲਬ ਕਿ ਇੱਕ ਦੋ ਆਪਾਂ ਆਪਣਾ ਚੈਨਲ ਮੋਨੀਟਾਈਜ਼ ਨਹੀਂ ਹੈਗਾ, ਨਵਾਂ ਚੈਨਲ ਆ, ਜੇ ਆਪਾਂ ਵੀਡੀਓ ਪਾਤੀ ਔਰ ਇੱਕ ਦੋ ਵਾਰ ਆਪਾਂ ਵੀਡੀਓ ਦੇਖ ਲਈ ਤਾਂ ਕੋਈ ਗੱਲ ਨਹੀਂ, ਕੋਈ ਇਹਦੇ ਵਿੱਚ ਕੋਈ ਮੈਟਰ ਨਹੀਂ ਹੈ। ਪਰ ਜੇਕਰ ਆਪਾਂ ਵੀਡੀਓ ਪਾਈ ਤੇ ਆਪਾਂ ਆਪਣੇ ਹੀ ਫੋਨ ਤੋਂ ਵੀਡੀਓ ਨੂੰ ਵਾਰ-ਵਾਰ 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 ਦੇਖੀ ਜਾਵਾਂਗੇ, ਤਾਂ YouTube ਦੇ ਐਲਗੋਰਿਦਮ ਨੂੰ ਇਹ ਚੀਜ਼ ਪਤਾ ਲੱਗ ਜਾਂਦੀ ਹੈ ਕਿ ਇਹ ਬੰਦਾ ਆਪਣੇ ਹੀ ਫੋਨ ਤੋਂ ਆਪਣੀ ਵੀਡੀਓ ਵਾਚ ਟਾਈਮ ਪੂਰਾ ਕਰਨ ਲਈ ਦੇਖ ਰਿਹਾ ਹੈਗਾ, ਜਾਂ ਹੋਰ ਕਾਰਨ ਤੋਂ ਦੇਖ ਰਹੇ ਹੋ, ਜਾਂ ਤੁਸੀਂ ਕਮੈਂਟ ਦਾ ਜਵਾਬ ਦੇ ਰਹੇ ਹੋ, ਜਾਂ ਤੁਸੀਂ ਕਿਸੇ ਦਾ ਕਮੈਂਟ ਪਿੰਨ ਕਰ ਰਹੇ ਹੋ, ਹਨਾ, ਜਾਂ ਤੁਸੀਂ ਆਪਣਾ ਟਾਈਟਲ ਦੇਖਣਾ, ਜਾਂ ਮੰਨ ਕੇ ਚਲੋ ਮਤਲਬ ਹੁੰਦੀ ਚੁੱਲ ਮੱਚਦੀ ਹੈਗੀ, ਹਾਂ ਮੈਂ ਵੀਡੀਓ ਦੇਖਾਂ ਕਿੰਨੇ ਵਿਊ ਹੋ ਗਏ ਇਹ ਦੇਖਾਂ, ਕਿੰਨੇ ਮੇਰੇ ਸਬਸਕ੍ਰਾਈਬਰ ਹੋ ਗਏ ਇਹ ਚੀਜ਼ ਦੇਖਾਂ। ਨਵੇਂ ਬੰਦੇ ਨੂੰ ਹੁੰਦੀ ਹੈ ਇਹ ਚੀਜ਼। ਪਰ ਜਦੋਂ ਮੰਨ ਕੇ ਚਲੋ ਇਹ YouTube ਨੂੰ ਇਹ ਚੀਜ਼ ਪਤਾ ਲੱਗਦੀ ਹੈ ਕਿ ਹਾਂ ਇਹ ਬੰਦੇ ਨੇ ਆਪਣਾ 4000 ਘੰਟੇ ਦਾ ਵਾਚ ਟਾਈਮ ਪੂਰਾ ਕਰਨ ਲਈ ਵਾਰ-ਵਾਰ ਵੀਡੀਓ ਦੇਖ ਰਿਹਾ, ਤਾਂ ਉਹ ਫਿਰ ਕੀ ਹੋਊਗਾ ਕਿ ਜਿੰਨਾ ਟਾਈਮ ਆਪਾਂ ਆਪਣੇ ਹੀ ਫੋਨ ਤੋਂ ਵੀਡੀਓ ਦੇਖੀ ਹੋਊ, ਆਪਣਾ ਵਾਚ ਟਾਈਮ ਘੱਟ ਜਾਊਗਾ। ਜਦੋਂ ਵਾਚ ਟਾਈਮ ਕਾਊਂਟ ਹੁੰਦਾ ਨਾ, ਤਾਂ ਉਹਦੇ 'ਚੋਂ ਆਪਣਾ ਵਾਚ ਟਾਈਮ ਘੱਟ ਜਾਂਦਾ ਗਾ। ਔਰ ਦੂਸਰਾ ਮੰਨ ਲਓ ਇਸ ਦੇ ਉੱਪਰ ਐਡਸ ਵੀ ਆਉਂਦੀਆਂ ਨੇ। ਜਦੋਂ ਆਪਣਾ ਚਾਹੇ ਚੈਨਲ ਆਪਣਾ ਮੋਨੀਟਾਈਜ਼ ਨਹੀਂ ਹੈਗਾ ਤੇ ਆਪਣੇ ਵੀਡੀਓਜ਼ ਦੇ ਉੱਪਰ ਐਡਸ ਆਉਂਦੀਆਂ ਨੇ, ਉਹਦਾ ਰੈਵਨਿਊ ਜਿਹੜਾ ਹੁੰਦਾ ਉਹ ਆਪਾਂ ਨੂੰ ਮਿਲਣਾ ਨਹੀਂ, ਉਹ YouTube ਨੇ ਹੀ ਰੱਖਣਾ ਹੁੰਦਾ ਗਾ, ਕਿਉਂਕਿ ਆਪਣਾ ਚੈਨਲ ਮੋਨੀਟਾਈਜ਼ ਨਹੀਂ ਹੈਗਾ। ਔਰ ਜਦੋਂ ਆਪਣਾ ਚੈਨਲ ਮੋਨੀਟਾਈਜ਼ ਹੋ ਗਿਆ, ਉਸ ਤੋਂ ਬਾਅਦ ਦੇਖਾਂਗੇ ਤਾਂ ਉਦੋਂ ਕੀ ਫਾਇਦੇ ਨੇ ਤੇ ਕੀ ਨੁਕਸਾਨ ਨੇ। ਜਦੋਂ ਆਪਣਾ ਚੈਨਲ ਮੋਨੀਟਾਈਜ਼ ਹੋ ਗਿਆ, ਉਸ ਤੋਂ ਬਾਅਦ ਆਪਾਂ ਵੀਡੀਓ ਪਾਈ ਤੇ ਆਪਾਂ ਵੀਡੀਓ ਨੂੰ ਵਾਰ-ਵਾਰ ਦੇਖਾਂਗੇ, ਤਾਂ ਉਦੋਂ ਵੀ ਇਹ ਪ੍ਰੋਬਲਮ ਆਊਗੀ ਕਿ ਉਦੋਂ YouTube ਨੂੰ ਇਹ ਲੱਗੂਗਾ ਕਿ ਇਹ ਬੰਦਾ ਵਾਰ-ਵਾਰ ਵੀਡੀਓ ਪੈਸੇ ਕਮਾਉਣ ਲਈ ਦੇਖ ਰਿਹਾ ਹੈਗਾ, ਕਿਉਂਕਿ ਵੀਡੀਓਜ਼ ਤੇ ਐਡ ਆਉਣਗੀਆਂ ਔਰ ਜਦੋਂ ਚੈਨਲ ਮੋਨੀਟਾਈਜ਼ ਹੋ ਗਿਆ ਤਾਂ ਉਦੋਂ ਫਿਰ ਐਡਸ ਦਾ ਪੈਸਾ ਵੰਡਿਆ ਜਾਊਗਾ, 45 45 55 ਹੋਊਗਾ, ਮਤਲਬ ਕਿ 45 YouTube ਰੱਖਦਾ, 55 YouTube ਆਪਾਂ ਨੂੰ ਦਿੰਦਾ ਗਾ। ਤਾਂ ਉਹਨੂੰ ਇਹ ਚੀਜ਼ ਲੱਗੂਗੀ ਕਿ ਇਹ ਐਡਸ ਦਾ ਰੈਵਨਿਊ ਖਾਣ ਵਾਸਤੇ ਵਾਰ-ਵਾਰ ਵੀਡੀਓ ਦੇਖ ਰਿਹਾ ਹੈਗਾ, ਤਾਂ ਫਿਰ ਉੱਥੇ ਵੀ ਪ੍ਰੋਬਲਮ ਆਉਂਦੀ ਆ। ਉੱਥੇ ਫਿਰ ਆਪਾਂ ਵਾਰ-ਵਾਰ ਦੇਖਦੇ ਹਾਂ ਤਾਂ ਆਪਣਾ ਜਿਹੜਾ ਹੁੰਦਾ ਐਡਸੈਂਸ ਹੁੰਦਾ, ਉਹ ਡਿਸੇਬਲ ਹੋਣ ਦਾ ਖਤਰਾ ਹੁੰਦਾ ਉਹਦੇ 'ਚ। ਆਪਾਂ ਨੂੰ ਫਿਰ ਇੱਕ ਇਹ ਦਿੱਕਤ ਆਉਂਦੀ ਹੈ ਕਿ ਮੰਨ ਲਓ ਆਪਾਂ ਆਪਣੀ ਵੀਡੀਓ ਤੇ ਹੁਣ ਆਪਾਂ ਕਮੈਂਟ ਕਰਨਾ, ਕਿਸੇ ਦਾ ਕਮੈਂਟ ਪਿੰਨ ਕਰਨਾ ਗਾ, ਤੇ ਜਿੰਨੇ ਟਾਈਮ 'ਚ ਆਪਾਂ ਕਮੈਂਟਾਂ ਦੇ ਜਾਂ ਰਿਪਲਾਈ ਕਰਾਂਗੇ ਤਾਂ ਆਪਣੀ ਵੀਡੀਓ ਵਾਰ-ਵਾਰ ਰਿਪੀਟ ਹੋਈ ਜਾਊਗੀ। ਤਾਂ ਉਦੋਂ ਵੀ ਫਿਰ YouTube ਨੂੰ ਇਹ ਚੀਜ਼ ਲੱਗੂਗੀ ਕਿ ਇਹ ਬੰਦਾ ਜਾਣਬੁੱਝ ਕੇ ਵੀਡੀਓ ਦੇਖ ਰਿਹਾ ਹੈਗਾ। ਤਾਂ ਉਸ ਚੀਜ਼ ਦੇ ਲਈ ਫਿਰ ਆਪਾਂ ਨੂੰ YT studio ਦਿੱਤਾ ਹੋਇਆ YouTube ਨੇ। YT studio ਤੇ ਜਾ ਕੇ ਵੀਡੀਓ ਦਾ ਮੋਨੀਟਾਈਜੇਸ਼ਨ ਆਫ ਕਰਕੇ ਆਪਾਂ ਕਮੈਂਟਾਂ ਦੇ ਰਿਪਲਾਈ ਕਰ ਸਕਦੇ ਹਾਂ। ਆਪਾਂ ਕਿਸੇ ਦਾ ਵੀ ਕਮੈਂਟ ਪਿੰਨ ਕਰਨਾ, ਕਮੈਂਟ ਪਿੰਨ ਕਰ ਸਕਦੇ ਹਾਂ। ਆਪਾਂ ਟਾਈਟਲ ਚੇਂਜ ਕਰਨਾ, ਥੰਬਨੇਲ ਚੇਂਜ ਕਰਨਾ, ਆਪਾਂ ਉਹ ਕਰ ਸਕਦੇ ਹਾਂ, ਪਰ ਉਦੋਂ ਆਪਾਂ ਉਸ ਵੀਡੀਓ ਦੀ ਮੋਨੀਟਾਈਜੇਸ਼ਨ ਆਫ ਕਰ ਦੋ। ਬਾਅਦ ਵਿੱਚ ਜਦੋਂ ਆਪਾਂ ਇਹ ਚੇਂਜਸ ਕਰ ਲੈਂਦੇ ਆ, ਉਸ ਤੋਂ ਬਾਅਦ ਮੋਨੀਟਾਈਜੇਸ਼ਨ ਔਨ ਕਰ ਲਓ, ਠੀਕ ਹੈ, ਉਸ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ। ਪਰ ਇਹ ਜੋ ਹੈ ਵਾਰ-ਵਾਰ ਦੇਖਦੇ ਆ ਜਿਹੜਾ ਆਪਾਂ, ਤਾਂ ਇਸ ਤੋਂ ਪ੍ਰੋਬਲਮ ਆਉਂਦੀ ਹੈ, ਠੀਕ ਹੈ। ਇਸ ਤੋਂ ਥੋੜ੍ਹਾ ਜਿਹਾ ਸੰਭਲ ਕੇ ਚੱਲੋ। ਜਿਹੜੀਆਂ ਆਪਾਂ ਵੀਡੀਓ ਪਾਉਣੇ ਆ, ਆਪਾਂ ਲੋਕਾਂ ਲਈ ਪਾਉਣੇ ਆ, ਤਾਂ ਲੋਕਾਂ ਨੂੰ ਦੇਖਣ ਦਿਓ, ਠੀਕ ਹੈ। ਮਤਲਬ ਵਾਰ-ਵਾਰ ਵੀਡੀਓ ਨਾ ਦੇਖੋ, ਠੀਕ ਹੈ। ਚਲੋ ਇਹ ਚੀਜ਼ ਤਾਂ ਆਪਾਂ ਦੇਖਣੀ ਹੁੰਦੀ ਹੈ ਕਿ ਆਪਣੀ ਵੀਡੀਓ ਗਰੋ ਕਰ ਰਹੀ ਹੈ ਜਾਂ ਨਹੀਂ ਕਰ ਰਹੀ। ਤਾਂ ਪਰਿਵਾਰਕ ਦਾ ਮੈਂਬਰ ਦਾ ਫੋਨ ਹੋਊਗਾ, ਉਸ ਦੇ ਆਪਾਂ ਚੈਨਲ ਤੋਂ ਵੀਡੀਓ ਦੇਖ ਲਓ ਆਪਣੀ ਕਿ ਵੀਡੀਓ ਨੇ ਕਿੰਨੀ ਕੁ ਗਰੋ ਕਰ ਲਈ ਹੈ, ਠੀਕ ਹੈ। ਤੇ ਜਾਂ ਫਿਰ ਆਪਣੇ ਹੀ ਫੋਨ ਦੇ ਵਿੱਚ ਇੱਕ ਹੋਰ ਮੇਲ ਆਈਡੀ ਬਣਾ ਕੇ ਉਸ ਤੇ ਆਪਣਾ ਨਵਾਂ ਚੈਨਲ ਬਣਾ ਕੇ ਤਾਂ ਉਸ ਤੋਂ ਆਪਾਂ ਵੀਡੀਓ ਦੇਖ ਸਕਦੇ ਹਾਂਗੇ। ਪਰ ਜੋ ਆਪਣਾ ਹੀ ਚੈਨਲ ਆ, ਆਪਣੇ ਚੈਨਲ ਤੋਂ ਵੀਡੀਓ ਨਾ ਦੇਖੋ, ਠੀਕ ਹੈ। ਇੱਕ ਦੋ ਵਾਰ ਦੇਖ ਲਾਂਗੇ ਤਾਂ ਕੋਈ ਮੈਟਰ ਨਹੀਂ ਹੈ, ਮਤਲਬ ਕਿ ਵਾਰ-ਵਾਰ ਨਾ ਦੇਖੋ ਕਿ ਹਾਂ ਆਪਾਂ 4000 ਘੰਟਾ ਆਪਾਂ ਪਿੱਛੇ ਹੀ ਪੈ ਗਏ ਕਿ ਹਾਂ ਆਪਾਂ ਆਪਣੇ ਹੀ ਫੋਨ ਤੋਂ ਚੈਨਲ ਤੋਂ ਪੂਰਾ ਕਰ ਲਾਂਗੇ, ਠੀਕ ਹੈ। ਜਾਂ ਬੰਦੇ ਨੇ 1000 ਘੰਟਾ ਮੰਨ ਲਓ, ਚਲੋ 1000 ਘੰਟਾ ਹੀ ਪੂਰਾ ਕਰ ਲਿਆ, ਪਰ ਉਸ ਟਾਈਮ ਤੇ ਜਦੋਂ 4000 ਘੰਟਾ ਪੂਰਾ ਹੋ ਗਿਆ ਤਾਂ ਚੈਨਲ ਨੂੰ ਮੋਨੀਟਾਈਜੇਸ਼ਨ ਲਈ ਭੇਜਿਆ ਜਾਊਗਾ, ਹਨਾ। ਤਾਂ ਜਦੋਂ ਤੁਹਾਡੇ ਚੈਨਲ ਨੂੰ ਚੈੱਕ ਕੀਤਾ ਜਾਊਗਾ, ਹਨਾ, ਤਾਂ ਉਦੋਂ ਫਿਰ ਮੋਨੀਟਾਈਜੇਸ਼ਨ ਤੁਹਾਡੀ ਨਹੀਂ ਹੋਣੀ, ਉਹ ਮੋਨੀਟਾਈਜੇਸ਼ਨ ਰਿਜੈਕਟ ਹੋ ਜਾਏਗੀ, ਠੀਕ ਹੈ। ਕਿਉਂਕਿ YouTube ਨੂੰ, ਐਲਗੋਰਿਦਮ ਨੂੰ ਪਤਾ ਲੱਗ ਜਾਏਗਾ ਕਿ ਇਹ ਜਿਹੜਾ ਵਾਚ ਟਾਈਮ ਆ ਇਹ ਕਿੱਥੋਂ ਆਇਆ ਗਾ।
ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਤੁਸੀਂ ਆਪਣੇ ਫੋਨ ਤੋਂ ਪੂਰਾ ਕਰੀ ਜਾਂਦੇ ਹੋ ਵਾਚ ਟਾਈਮ, ਠੀਕ ਹੈ। ਔਰ ਦੂਸਰਾ ਇੱਕ ਇਹ ਹੁੰਦਾ ਗਾ ਕਿ ਜਦੋਂ ਆਪਾਂ ਵੀਡੀਓ ਨੂੰ ਵਾਰ-ਵਾਰ ਦੇਖਦੇ ਹਾਂ, ਹਨਾ, ਤਾਂ ਉਹਦੇ ਵਿਊ ਵੀ ਹੁੰਦੇ ਨੇ। ਇਕੱਲਾ ਵਾਚ ਟਾਈਮ ਹੀ ਨਹੀਂ ਪੂਰਾ ਹੁੰਦਾ, ਵਿਊ ਵੀ ਆਉਂਦੇ ਨੇ। ਪਰ ਉਹ ਵਿਊ ਜਿਹੜੇ ਹੁੰਦੇ ਨੇ ਕਿ ਉਹ ਇਹ ਨਹੀਂ ਹੈ ਕਿ ਆਪਾਂ ਮੰਨ ਕੇ ਚਲੋ ਆਪਣੀ ਵੀਡੀਓ 100 ਵਾਰ ਦੇਖ ਲਈ, ਤਾਂ ਇਹ ਨਹੀਂ ਹੈਗਾ ਕਿ 100 ਦਾ 100 ਵਿਊ ਆਪਣਾ ਕਾਊਂਟ ਹੋਊਗਾ। YouTube ਦੀ ਪਾਲਿਸੀ ਇਹ ਕਹਿੰਦੀ ਹੈ ਕਿ ਜਿਹੜਾ ਵਿਊ ਨੇ ਉਹ ਕਾਊਂਟ ਤਾਂ ਹੁੰਦੇ ਨੇ, ਪਰ ਇਹ ਨਹੀਂ ਹੈ ਕਿ ਜੇਕਰ ਤੁਸੀਂ 100 ਵਾਰ ਦੇਖ ਲਈ ਤਾਂ 100 ਦਾ 100 ਵਿਊ ਕਾਊਂਟ ਹੋਊਗਾ। ਪਰ ਉਹਨਾਂ ਨੇ ਇਹ ਗਿਣਤੀ ਵੀ ਨਹੀਂ ਦਿੱਤੀ ਹੋਈ ਕਿ ਕਿੰਨੇ ਕਾਊਂਟ ਹੋਣਗੇ, ਕਿੰਨੇ ਨਹੀਂ ਕਾਊਂਟ ਹੋਣਗੇ, ਠੀਕ ਹੈ। ਔਰ ਤੁਹਾਨੂੰ ਇਹ ਆਪਣੀ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ Subscribe ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਤੇ ਆਪਾਂ ਇਸ ਚੈਨਲ ਤੇ YouTube ਦੇ ਰਿਲੇਟਡ ਵੀਡੀਓਜ਼ ਪਾਉਂਦੇ ਰਹਿੰਦੇ ਆ। ਆਪਣੇ ਚੈਨਲ ਨੂੰ Subscribe ਕਰਕੇ ਬੈਲ ਦੀ ਘੰਟੀ ਨੂੰ ਵਜਾ ਦਿਓ ਤਾਂ ਕਿ ਜਦੋਂ ਵੀ ਆਪਾਂ ਵੀਡੀਓ ਪਾਈਏ ਤਾਂ ਤੁਹਾਨੂੰ ਵੀਡੀਓ ਦੀ ਅਪਡੇਟ ਆ ਜਾਏ। ਧੰਨਵਾਦ।